ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਪਹਿਲਾ ਨਰਾਤਾ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਨਰਾਤੇ ਦੇ ਪਹਿਲੇ ਦਿਨ ਸਾਰੇ ਲੋਕ ਸਾਂਝੀ ਲਾਉਂਦੇ ਹੁੰਦੇ ਆ ਤੇ ਜੌਂ ਬੀਜਦੇ ਹੁੰਦੇ ਆ। ਤੇ ਆਪਾਂ ਵੀ ਅੱਜ ਸਾਂਝੀ ਲਾ ਰਹੇ ਹਾਂ। ਸਾਂਝੀ ਆਪਣੀ ਬਣ ਕੇ ਤਿਆਰ ਆ ਪੂਰੀ, ਸਾਰਾ ਆਪਾਂ ਰੰਗ ਰੁੰਗ ਕਰ ਲਿਆ ਸਾਂਝੀ ਨੂੰ। ਤੇ ਸਾਂਝੀ ਦੇਖੋ ਤੁਹਾਡੀ ਕਿੰਨੀ ਸੋਹਣੀ ਬਣੀ ਹੋਈ ਆ, ਸਾਰੇ ਵਿੱਚ ਨੇ ਸੂਰਜ ਆ, ਕਾਣਾ ਭੇਡੂ ਆ, ਚੰਦਰਮਾ, ਚਿੜੀਆਂ, ਪੱਤੇ। ਤੇ ਇੱਧਰ ਬਣ ਰਿਹਾ ਸਾਡਾ ਬਰੋਟਾ। ਤੇ ਆਹ ਸਾਡੀਆਂ ਘਰ ਦੀਆਂ ਛੋਟੀਆਂ ਛੋਟੀਆਂ ਬੱਚੀਆਂ ਜਿਨ੍ਹਾਂ ਨੂੰ ਸਾਂਝੀ ਲਾਉਣ ਦਾ ਬਹੁਤ ਸ਼ੌਂਕ ਆ, ਭਤੀਜੀਆਂ ਨੇ ਮੇਰੀਆਂ ਇਹ। ਇਹ ਕਹਿੰਦੀਆਂ ਸਾਂਝੀ ਲਾਉਣੀ ਆ ਅਸੀਂ ਤਾਂ। ਅੱਗੇ ਕਦੇ ਸਾਂਝੀ ਨਹੀਂ ਸੀ ਲਾਈ ਅਸੀਂ, ਬਸ ਜਦੋਂ ਦੀਆਂ ਇਹ ਛੋਟੀਆਂ ਭਤੀਜੀਆਂ ਨੂੰ ਚਾਅ ਵਾ ਵੀ ਸਾਂਝੀ ਲਾਉਣੀ ਆ, ਇਹਨਾਂ ਦੇ ਕਰਕੇ ਹੀ ਸਾਂਝੀ ਲੱਗਦੀ ਹਰ ਸਾਲ ਹੁਣ। ਤੇ ਹੁਣ ਆਪਾਂ ਸਾਂਝੀ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਆਹ ਲਓ, ਸਭ ਤੋਂ ਪਹਿਲਾਂ ਚੱਕਿਆ ਆਪਾਂ ਸੂਰਜ, ਸੂਰਜ ਚੱਕ ਕੇ ਲਾ ਰਹੇ ਹਾਂ ਆਪਾਂ। ਤੇ ਸਭ ਤੋਂ ਉੱਪਰ ਆ ਜਾਂਦਾ ਸੂਰਜ ਤੇ ਸਾਰਾ ਥੱਲੇ ਗੋਹੇ ਦਾ ਲੇਪ ਕੀਤਾ ਹੋਇਆ ਆਪਾਂ। ਤੇ ਹੁਣ ਹੌਲੀ ਹੌਲੀ ਸਾਰੇ ਸਾਂਚੇ ਸਾਂਝੀ 'ਤੇ ਲਾਵਾਂਗੇ ਆਪਾਂ ਸਾਰੇ, ਜਿਹੜੇ ਵੀ ਸੂਰਜ, ਚੰਦਰਮਾ, ਕਾਣਾ ਭੇਡੂ ਆ। ਹੁਣ ਮੈਂ ਲਾਉਣ ਲੱਗਿਆ ਜੀ ਕਾਣਾ ਭੇਡੂ। ਇਹ ਇੱਕ ਅੱਖ ਤੋਂ ਕਾਣਾ ਇਹ, ਦੇਖੋ ਇਹਦੀ ਇੱਕ ਅੱਖ ਭੰਨੀ ਹੁੰਦੀ ਆ। ਤੇ ਇਹ ਪਤਾ ਨਹੀਂ ਸਹੀ ਨਹੀਂ ਸੀ ਲੱਗਿਆ, ਵਿਚਾਰਾ ਲਾਉਂਦਾ ਲਾਉਂਦਾ ਹੀ ਬਾਅਦ ਵਿੱਚ ਡਿੱਗ ਗਿਆ ਇਹ। ਇੱਕ ਅੱਖ ਤਾਂ ਕਾਣੀ ਹੈਗੀ ਸੀ, ਵਿਚਾਰਾ ਟੁੱਟ ਕੇ ਜਮਾਂ ਹੀ ਕਾਣਾ ਹੋ ਗਿਆ, ਦੋਨੇ ਅੱਖਾਂ ਟੁੱਟ ਗਈਆਂ ਇਹਦੀਆਂ। ਉਹ ਗਿਰ ਗਿਆ ਥੱਲੇ, ਦੇਖੋ ਵਿਚਾਰਾ ਟੋਟੇ ਟੋਟੇ ਹੋ ਗਿਆ। ਤੇ ਕੋਈ ਨਹੀਂ, ਹੁਣ ਨਵਾਂ ਬਣਾ ਕੇ ਫਿਰ ਲਾਵਾਂਗੇ। ਤੇ ਬਾਕੀ ਵੀ ਹੁਣ ਸਾਰੇ ਆਪਾਂ ਸੰਚੇ ਲਾਉਂਦੇ ਹਾਂ। ਤੇ ਇੱਧਰ ਚੰਦਰਮਾ ਲਾਤਾ ਤੇ ਹੌਲੀ ਹੌਲੀ ਤਾਰੇ ਲਾਵਾਂਗੇ ਤੇ ਜਿਹੜੀਆਂ ਚਿੜੀਆਂ ਬਣਾਈਆਂ ਹੁੰਦੀਆਂ, ਪੱਤੇ ਬਣਾਏ ਹੁੰਦੇ ਨੇ, ਉਹ ਸਾਰਾ ਕੁਛ ਲਾਵਾਂਗੇ। ਤੇ ਥੱਲੇ ਬਰੋਟੇ ਦੀ ਜੜ ਆ ਜਾਂਦੀ, ਸਾਰੀ ਫੈਮਿਲੀ ਸਾਡੀ ਇਕੱਠੀ ਲਾ ਰਹੀ ਆ। ਤੇ ਆਹ ਛੋਟੀਆਂ ਬੱਚੀਆਂ ਆਪਣੀ ਸਾਂਝੀ ਲਾਈ ਜਾਂਦੀ ਆ। ਆਹ ਦੇਖ ਲਓ, ਇਹਨੇ ਆਪਦੇ ਤਾਰੇ ਚਿਪਕਾ ਤੇ ਥੱਲੇ। ਤੇ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਕੌਣ ਕੌਣ ਸਾਂਝੀ ਲਾਉਂਦਾ ਤੇ ਜੌਂ ਬੀਜਦਾ ਆਪਣੇ ਘਰੇ। ਸਾਡੀ ਸਾਂਝੀ ਤਾਂ ਲਗਭਗ ਤਿਆਰ ਆ, ਥੋੜ੍ਹੇ ਜਿਹੇ ਰਹਿ ਗਏ। ਆਹ ਲੱਗ ਗਈਆਂ ਚਿੜੀਆਂ। ਆਹ ਵਿਚਾਰਾ ਇੱਕ ਚਿੜਾ, ਉਹਦੇ ਨਾਲ ਤਿੰਨ ਚਿੜੀਆਂ ਮਿਲ ਗਈਆਂ ਇਹਨੂੰ। ਦੇਖ ਲਓ ਇਹਦੀ ਕਿਸਮਤ ਕਿੰਨੀ ਚੰਗੀ ਆ। ਤੇ ਹੁਣ ਆਪਾਂ ਕਰ ਰਹੇ ਹਾਂ ਜੌਂ ਬੀਜਣ ਦੀ ਤਿਆਰੀ। ਤੇ ਆਪਾਂ ਮਿੱਟੀ ਦੇ ਭਾਂਡਿਆਂ ਦੇ ਵਿੱਚ ਮਿੱਟੀ ਪਾ ਲਈ ਸਭ ਤੋਂ ਪਹਿਲਾਂ, ਫਿਰ ਇਹਦੇ ਉੱਪਰ ਪਾਵਾਂਗੇ ਆਪਾਂ ਰੇਤਾ। ਤੇ ਇਹਨੂੰ ਆਪਾਂ ਭਰ ਲੈਣਾ ਸਾਰਿਆਂ ਨੂੰ ਮਿੱਟੀ ਦੇ ਨਾਲ। ਤੇ ਜਿੰਨੀ ਜ਼ਿਆਦਾ ਮਿੱਟੀ ਪਾਵਾਂਗੇ, ਪੋਲੀ ਰੱਖਾਂਗੇ, ਉਨੇ ਹੀ ਵਧੀਆ ਜੌਂ ਆਪਣੇ ਹੋਣਗੇ। ਤੇ ਮਿੱਟੀ ਨਾਲ ਭਰ ਲੈਣੇ ਆਪਾਂ ਸਾਰੇ ਸਾਂਚੇ। ਘੱਟੋ ਘੱਟ 5 ਤੋਂ 7 ਭਾਂਡੇ ਆਪਾਂ ਤਿਆਰ ਕਰਾਂਗੇ ਜਿਨ੍ਹਾਂ ਦੇ ਵਿੱਚ ਆਪਾਂ ਜੌਂ ਬੀਜਣੇ ਆ। ਤੇ ਲਓ ਜੀ, ਸਾਂਝੀ ਆਪਣੀ ਬਣ ਕੇ ਪੂਰੀ ਰੈਡੀ ਆ, ਪੂਰੀ ਸਜ ਗਈ। ਤੇ ਆਹ ਦੇਖੋ ਤੁਸੀਂ ਸਾਰੀ ਸਾਂਝੀ ਕਿੰਨੀ ਸੋਹਣੀ ਲੱਗ ਰਹੀ ਆ। ਤੇ ਇੱਧਰ ਆਪਾਂ ਭਾਂਡੇ ਵੀ ਤਿਆਰ ਕਰ ਲਏ ਜੌਂ ਬੀਜਣ ਲਈ। ਤੇ ਲਓ ਜੀ, ਭਾਂਡੇ ਆਪਣੇ ਤਿਆਰ ਨੇ। ਤੇ ਹੁਣ ਆਪਾਂ ਸਾਰੇ ਜਣੇ ਰਲ ਕੇ ਬੀਜਾਂਗੇ ਜੌਂ। ਤੇ ਇੱਧਰ ਮੰਮੀ ਨੇ ਉੱਪਰ ਪਾਤਾ ਰੇਤਾ, ਕਿਉਂਕਿ ਇਹਨਾਂ ਨਾਲ ਜੌਂ ਵਧੀਆ ਫੁੱਟ ਪੈਂਦੇ ਨੇ ਫਿਰ।
ਤੇ ਲਓ ਜੀ, ਜੌਂ ਆਪਾਂ ਹੁਣ ਲੱਗੇ ਹਾਂ ਬੀਜਣ। ਤੇ ਸਭ ਤੋਂ ਪਹਿਲਾਂ ਜਿਹੜੇ 'ਚ ਭਾਂਡਿਆਂ 'ਚ ਮਿੱਟੀ ਪਾਈ ਸੀ, ਉਹ ਭਾਂਡਿਆਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲੈਣਾ, ਸਾਰੇ ਗਿੱਲੇ ਕਰ ਲੈਣੇ ਨੇ ਭਾਂਡੇ, ਮਿੱਟੀ ਵੀ ਗਿੱਲੀ ਹੋ ਜੂ ਤੇ ਫਿਰ ਆਪਣੇ ਜੌਂ ਵਧੀਆ ਫੁੱਟਣਗੇ। ਤੇ ਥੋੜ੍ਹਾ ਥੋੜ੍ਹਾ ਪਾਣੀ ਸਾਰਿਆਂ ਦੇ ਵਿੱਚ ਪਾ ਕੇ ਇਹ ਤੋਂ ਬਾਅਦ ਆਪਾਂ ਹੁਣ ਜੌਂ ਬੀਜਣੇ ਸਟਾਰਟ ਕਰਾਂਗੇ। ਜੌਂ ਵੀ ਆਪਾਂ ਇੱਕ ਰਾਤ ਪਹਿਲਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਲੈਣੇ ਨੇ ਤੇ ਵਧੀਆ ਪੁੰਗਰ ਜਾਂਦੇ ਨੇ। ਫਿਰ ਦੇਖੋ ਕਿੰਨੇ ਵਧੀਆ ਵਧੀਆ ਫੁੱਲ ਕੇ ਪਾਣੀ ਨਾਲ ਹੋ ਗਏ ਇੱਕ ਰਾਤ ਦੇ ਵਿੱਚ। ਤੇ ਹੁਣ ਬੀਜਾਂਗੇ ਆਪਾਂ ਜੌਂ। ਆ ਲਓ ਜੀ। ਤੇ ਮੰਮੀ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਜੌਂ ਘਰ ਦੇ ਵਿੱਚ ਆਦਮੀ ਬੀਜਦਾ ਹੁੰਦਾ, ਤੇ ਮੰਮੀ ਕਹਿੰਦੇ ਸਭ ਤੋਂ ਪਹਿਲਾਂ ਤੂੰ ਹੀ ਬੀਜ ਲੈ, ਫਿਰ ਆਪਾਂ ਉਹ ਤੋਂ ਬਾਅਦ ਸਟਾਰਟ ਕਰਾਂਗੇ। ਤੇ ਸਵੇਰ ਸਾਡੀ ਸਾਰੀ ਫੈਮਿਲੀ ਵੀ ਇਕੱਠੀ ਰਲ ਕੇ ਜੌਂ ਬੀਜਣ ਲੱਗ ਗਈ ਤੇ ਸਾਰਿਆਂ ਨੇ ਰਲ ਕੇ ਇੱਕ ਇੱਕ ਭਾਂਡੇ ਦੇ ਵਿੱਚ ਜੌਂ ਪਾਏ ਤੇ ਉੱਤੇ ਦੀ ਪਾਤਾ ਥੋੜ੍ਹਾ ਥੋੜ੍ਹਾ ਰੇਤਾ। ਤੇ ਇਹਨਾਂ ਨੂੰ ਪੁੰਗਰਨ ਦੇ ਲਈ ਗਰਮੈਸ਼ ਦੀ ਲੋੜ ਹੁੰਦੀ ਹੈ, ਜਿਹੜੇ ਕਿ ਆਪਾਂ ਅੱਕ ਦੇ ਪੱਤੇ ਨਾਲ ਉੱਤੇ ਢੱਕਦੇ ਹੁੰਦੇ ਇਹਨਾਂ ਨੂੰ। ਤੇ ਆਪਾਂ ਹੁਣ ਸਾਰੀ ਟਾਹਣੀ ਤੋੜ ਲਈ ਆ ਤੇ ਇਕੱਲਾ ਇਕੱਲਾ ਪੱਤਾ ਆਪਾਂ ਭਾਂਡਿਆਂ ਦੇ ਉੱਪਰ ਰੱਖਾਂਗੇ, ਤਾਂ ਕਰਕੇ ਇਹਨਾਂ ਨੂੰ ਗਰਮੈਸ਼ ਮਿਲੂ ਤੇ ਫਿਰ ਵਧੀਆ ਨਿਕਲ ਆਉਣਗੇ, ਪੂੰਛਾਂ ਕੱਢ ਲੈਂਦੇ ਹੁੰਦੇ ਨੇ ਇੱਕ ਦੋ ਦਿਨ ਬਾਅਦ। ਤੇ ਇਹ ਪੱਤਿਆਂ ਨਾਲ ਇਹਨਾਂ ਨੂੰ ਗਰਮੈਸ਼ ਮਿਲ ਜਾਂਦੀ ਹੈ ਵਧੀਆ, ਤੇ ਵਧੀਆ ਉੱਗਣਗੇ ਫਿਰ ਇਹ। ਤੇ ਲਓ ਜੀ, ਆਪਾਂ ਸਾਰੇ ਭਾਂਡੇ ਹੁਣ ਢੱਕ ਤੇ ਪੱਤਿਆਂ ਦੇ ਨਾਲ ਤੇ ਇੱਕ ਰਾਤ ਇਹਨਾਂ ਨੂੰ ਆਪਾਂ ਐਵੇਂ ਹੀ ਛੱਡ ਦੇਣਾ ਫਿਰ। ਤੇ ਲਓ ਜੀ, ਜੌਂ ਆਪਾਂ ਸਾਰੇ ਢੱਕਤੇ ਆ ਤੇ ਹੁਣ ਆਪਾਂ ਪੂਜਾਂਗੇ ਸਾਂਝੀ। ਸਾਂਝੀ ਦੀ ਆਰਤੀ ਸ਼ੁਰੂ ਕਰਨ ਲੱਗੇ ਹੁਣ ਆਪਾਂ। ਦੇਖੋ ਤੁਸੀਂ ਸਾਰਿਆਂ ਨੇ ਆਰਤੀ ਸੁਣੋ।
ਸਾਡੇ ਆਇਆ ਗੋਵਿੰਦਾ ਸਾਡੇ ਆਇਆ, ਮੈਂ ਹਰੀ ਕਾ ਦਰਸ਼ਨ ਪਾਇਆ।
ਅੱਛਾ।
ਸਾਂਝੀ ਤਾਂ
ਰਹਿ ਗਈ ਬਣਾਉਣ ਤੇ ਇੱਥੇ ਲਾ ਦਾਂਗੇ।
ਗੋਬਰ ਕਿੱਥੋਂ ਲੈ ਆਵਾਂ ਸਾਂਝੀ ਹਰਾ ਹਰਾ ਗੋਬਰ।
ਕੋਈ ਨਾ, ਕੋਈ ਨਾ, ਬਾਅਦ ਚ ਕਰ ਦਾਂਗੇ।
ਹਾਥੀ ਉੱਥੋਂ ਲੈ ਆਵਾਂ। ਭੇਡੂ ਆ ਗਿਆ, ਸਾਂਝੀ ਨੂੰ ਚਿਟਕਾ ਗਿਆ, ਚਿਟਕਾਊ ਚਿਟਕਾਊ।